ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋ ਰਹੀ ਭਾਰੀ ਬਾਰਿਸ਼ ਕਾਰਨ ਸ੍ਰੀ ਹਰਗੋਬਿੰਦਪੁਰ ਦੇ ਸ਼ਹਿਰ ਦੇ ਕਿਨਾਰੇ ਵਸੇ ਅੱਧੀ ਦਰਜਨ ਤੋਂ ਵੱਧ ਘਰਾਂ ਵਿੱਚ ਆਈਆਂ ਤਰੇੜਾਂ ਖਤਰੇ ਨੂੰ ਮੁੱਖ ਰੱਖਦਿਆਂ ਸਤਨਾਮ ਸਿੰਘ, ਨਾਇਬ ਤਹਿਸੀਲਦਾਰ ਸ੍ਰੀ ਹਰਗੋਬਿੰਦਪੁਰ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ ਵੱਲੋਂ ਘਰਾਂ ਦਾ ਜਾਇਜ਼ਾ ਲਿਆ ਗਿਆ ਤੇ ਖਤਰੇ ਨੂੰ ਮੁੱਖ ਰੱਖਦਿਆਂ ਹੋਇਆਂ ਚਾਰ ਪਰਿਵਾਰਾਂ ਨੂੰ ਰੈਸਕਿਊ ਕਰਕੇ ਆਰੀਆ ਸਮਾਜ ਮੰਦਿਰ ਸ੍ਰੀ ਹਰਗੋਬਿੰਦਪੁਰ ਵਿੱਚ ਸ਼ਿਫਟ ਕਰਾਇਆ। ਨਾਇਬ ਤਹਿਸੀਲਦਾਰ ਸਤਨਾਮ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਰਿਵਾਰਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡਾ ਫਰਜ਼ ਹੈ ਅਤੇ ਸਰਕਾਰ ਵੱਲੋਂ ਜੋ ਵੀ ਮੁਆਵਜ਼ਾ ਜਾਂ ਕੋਈ ਸਹਾਇਤਾ ਮਿਲੇਗੀ, ਇਹਨਾਂ ਪਰਿਵਾਰਾਂ ਨੂੰ ਦਿੱਤੀ ਜਾਵੇਗੀ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ, ਤੁਸੀਂ ਵੇਖ ਲਓ APJ news Punjab.
ਘਰਾਂ ਦੀ ਤਰੇੜ ਦਾ ਤੁਹਾਨੂੰ ਪਤਾ ਹੀ ਆ, ਹੁਣ ਕੁਦਰਤੀ ਆਫਤਾਂ ਪਿੱਛੇ ਜੇ ਚੱਲ ਰਹੀਆਂ, ਜੋ ਵੀ 5-10 ਦਿਨ ਤੋਂ ਡੇਰਾ ਬਾਬਾ ਨਾਨਕ ਤੇ ਦੀਨਾ ਸਾਹਿਬ ਤੋਂ ਬਾਅਦ ਆਪਣੇ ਵੀ ਦਰਿਆ ਦੇ ਪਾਣੀ ਚੜ੍ਹ ਗਏ ਆ ਜੀ। ਜਿਨ੍ਹਾਂ 'ਚ ਸਾਡੇ ਘਰ ਜਿਹੜੇ ਸ੍ਰੀ ਹਰਗੋਬਿੰਦ ਸਾਹਿਬ ਵਾਲੇ ਤਹਿਸੀਲ ਵਾਲੇ ਆ, ਸ੍ਰੀ ਕਾਦੀਆਂ ਸਾਹਿਬ, ਕੁਛ ਕੁ ਘਰ ਆ ਸਾਡੇ ਵੀ 12-14 ਪਿੰਡ ਇਹਦੇ ਨਾਲ ਲੱਗਦੇ ਆ ਜੀ। ਉਹਨਾਂ ਵਿੱਚੋਂ ਸ੍ਰੀ ਹਰਗੋਬਿੰਦ ਸਾਹਿਬ ਦੇ ਜਿਹੜੇ ਨਾਲ ਬਾਰਡਰ ਆਇਆ ਜਾਂ ਇੱਧਰ ਫਿਰਨੀ ਦੇ ਅੰਦਰ ਆ, ਉਹ ਅਸੀਂ ਅੱਜ ਸ਼ਾਮ ਨੂੰ 6 ਵਜੇ ਤੱਕ ਤਾਂ ਇੱਥੇ ਸੀ, ਪਰ ਕੁਦਰਤੀ ਸਾਨੂੰ ਪੰਨੂ ਸਾਹਿਬ ਦਾ ਫੋਨ ਆਇਆ ਜਦੋਂ ਡੀ ਸਾਹਿਬ ਨੂੰ ਕੀਤਾ ਉਹਨਾਂ ਨੇ, ਐਸਐਮ ਸਾਹਿਬ ਨੂੰ ਕੀਤਾ, ਉਸ ਤੋਂ ਬਾਅਦ ਮੈਨੂੰ ਕਾਲ ਕੀਤੀ। ਅਸੀਂ ਇਮੀਡੀਏਟਲੀ ਇੱਥੇ ਆ ਕੇ ਜੋ ਤਰੇੜਾਂ ਪਈਆਂ ਇਹਨਾਂ ਦੀਆਂ ਚੈੱਕ ਕਰਕੇ, ਉਹ ਰੈਸਕਿਊ ਕਰਕੇ ਜਿਹੜੇ ਜਿੰਨਾ ਵੀ ਪਰਿਵਾਰ ਪਰਲੀ ਸਾਈਡ ਬੈਠਾ, ਜਿਹੜਾ ਰਿਸਕੀ ਪਰਿਵਾਰ ਆ, ਅਸੀਂ ਉਹਨਾਂ ਨੂੰ ਇੱਥੇ ਆਰੀਆ ਸਮਾਜ 'ਚ ਜਿਹੜੇ ਇੱਥੇ ਸ਼ਿਫਟਿੰਗ ਕਰਾ ਰਹੇ ਹਾਂ ਔਰ ਕਰਾ ਕੇ ਅਸੀਂ ਹੁਣੇ ਹੀ ਹਜੇ ਜਸਟ ਉਹਨਾਂ ਨੂੰ ਲੈ ਕੇ ਆਏ ਹਾਂ। ਫਿਰ ਵੀ ਕੋਈ ਇਹਨਾਂ ਨੂੰ ਦਿਨ ਰਾਤ ਜਦੋਂ ਵੀ 24 ਆਵਰ ਇਹਨਾਂ ਨੂੰ ਜਦੋਂ ਵੀ ਲੋੜ ਆ, ਅਸੀਂ ਹਾਜ਼ਰ ਬੈਠੇ ਹਾਂ ਜੀ। ਜੋ ਵੀ ਸਾਨੂੰ ਸਰਕਾਰ ਵੱਲੋਂ ਸਹੂਲਤ ਮਿਲੂਗੀ, ਸਮਾਜ ਵੱਲੋਂ ਜਾਂ ਕੋਈ ਸੰਸਥਾ ਵੱਲੋਂ ਦੇ ਰਹੇ ਹਾਂ, ਅਸੀਂ ਵੱਧ ਤੋਂ ਵੱਧ ਇਹਨਾਂ ਦੀ ਦਿਨ ਰਾਤ 24 ਆਵਰ ਹਾਜ਼ਰ ਹਾਂ ਜੀ। ਸਮੱਸਿਆ ਇਹ ਹੈ ਵੀ ਕਿ ਭਾਰੀ ਬਾਰਿਸ਼ ਹੋ ਰਹੀ ਆ। ਹੜ੍ਹ ਤਾਂ ਚਲੋ ਆਪਾਂ ਕਹਿ ਦਿੰਦੇ ਕਾਫੀ ਹੋ ਗਿਆ ਤੇ ਪ੍ਰੋਬਲਮ ਤਾਂ ਕਾਫੀ ਭਾਰੀ ਬਾਰਿਸ਼ ਨਾਲ ਆਈ ਆ। ਉਹਦੇ ਕਰਕੇ ਸਾਰੀਆਂ ਚੀਜ਼ਾਂ ਇਹ ਡੈਮੇਜ ਹੋ ਰਹੀਆਂ, ਥੋੜਾ ਜਿਹਾ ਉਹ ਰਿਸਕੀ ਕੰਮ ਹੋ ਰਿਹਾ। ਹੋਰ ਕੋਈ ਗੱਲ ਨਹੀਂ, ਫਸਲਾਂ ਨੂੰ ਨੁਕਸਾਨ ਆ, ਹਜੇ ਆਮ ਜਾਨੀ ਮਾਲ ਨੂੰ ਨੁਕਸਾਨ ਅਸੀਂ ਬਚਾਉਣ ਵਾਸਤੇ ਖੜੇ ਆ।
ਨਾ ਅਸੀਂ ਹੋਣ ਦਈਏ ਅਸੀਂ ਇਸ ਗੱਲ ਦਾ।
ਮਸਲ
ਅਸੀਂ ਪੂਰਾ ਪ੍ਰਬੰਧ ਕਰਾਂਗੇ ਜੀ ਇਸ ਗੱਲ ਦਾ।
ਪਰਿਵਾਰਾਂ ਨੇ ਕੋਆਪਰੇਟ ਕੀਤਾ ਜੀ ਨਾਲ?
ਪੂਰਾ ਕੋਆਪਰੇਟ ਕੀਤਾ ਜੀ, ਉਹ ਅਸੀਂ ਸਾਡੀ ਗੱਲਬਾਤ ਨੂੰ ਮੰਨ ਲਿਆ, ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ। ਕਈ ਚਲੋ ਪਰਿਵਾਰ ਆਪਣੇ ਘਰ ਬਾਰ ਛੱਡਣ ਨੂੰ ਤਿਆਰ ਨਹੀਂ ਸੀ, ਪਰ ਉਹ ਹੁਣ ਮੰਨ ਗਏ। ਅਸੀਂ ਕਿਹਾ ਜੀ ਜਾਨੀ ਮਾਲ ਨੂੰ ਅਸੀਂ ਨੁਕਸਾਨ ਨਹੀਂ ਹੋਣ ਦੇਣਾ, ਬਾਕੀ ਘਰ ਤਾਂ ਦੁਬਾਰਾ ਵੀ ਬਣ ਜਾਣਗੇ, ਹੈ ਨਾ?
ਜੀ।
ਉਸ ਵਾਸਤੇ ਅਸੀਂ ਜੋ ਵੀ ਸਰਕਾਰ ਦੀ ਹਦਾਇਤ ਆਊਗੀ, ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਨੋਟ ਕਰਾਂਗੇ ਤੇ ਉਹਨਾਂ ਨੂੰ ਅਸੀਂ ਜੋ ਵੀ ਬਣਦਾ ਮੁਆਵਜ਼ਾ ਦੇਵਾਂਗੇ, ਜੋ ਸਰਕਾਰ ਵੱਲੋਂ ਆਊਗਾ ਉਹ ਅਸੀਂ ਦੇਵਾਂਗੇ ਜ਼ਰੂਰ ਜੀ।
ਧੰਨਵਾਦ।
ਹਾਂਜੀ, thank you so much.
ਆਪਣਾ ਪੁਰਾਣਾ ਬੱਸ ਸਟੈਂਡ ਹੁੰਦਾ ਸੀਗਾ, ਉੱਥੋਂ ਚੜ੍ਹ ਕੇ ਜਦੋਂ ਉੱਪਰ ਨੂੰ ਆਪਾਂ ਵਾਰਡ ਨੰਬਰ 6 ਦੇ ਵਿੱਚ ਜਾਂਦੇ ਹਾਂ ਤੇ ਉੱਥੇ ਤੁਹਾਨੂੰ ਪਤਾ ਜਿਹੜੀ ਪਰਲੀ ਸਾਈਡ ਆ ਉਹ ਸਾਡੀ ਬਹੁਤ ਜ਼ਿਆਦਾ ਨੀਵੀਂ।
ਜੀ।
ਉਹਦੇ ਪ੍ਰੋਬਲਮ ਇਹ ਆ ਗਈ ਕਿ ਉਹ ਤਰੇੜਾਂ ਪੈਣੀ ਸ਼ੁਰੂ ਹੋ ਗਈ ਕਾਫੀ ਹੱਦ ਤੱਕ। ਤੇ ਮੈਨੂੰ ਮਹੱਲਾ ਵਾਸੀਆਂ ਨੇ, ਘਰ ਵਾਲਿਆਂ ਨੇ ਫੋਨ ਕੀਤਾ ਸੀ, ਮੈਂ ਮੌਕਾ ਦੇਖਣ ਵਾਸਤੇ ਗਿਆ ਸੀਗਾ, ਉੱਥੇ ਬੜੀ ਵੱਡੀ ਦਿੱਕਤ ਸੀਗੀ। ਫਿਰ ਸਾਡੇ ਅਫਸਰ ਸਾਹਿਬ ਆਏ, ਨਾਇਬ ਸਾਹਿਬ ਆਏ, ਇਹਨਾਂ ਨੇ ਚੰਗੀ ਤਰ੍ਹਾਂ ਉੱਥੇ ਮੌਕਾ ਦੇਖਿਆ, ਇਹਨਾਂ ਬੜਾ ਸਹਿਯੋਗ ਕੀਤਾ, ਇਹਨਾਂ ਦਾ ਵੀ ਧੰਨਵਾਦ ਇੱਥੇ ਆਉਣ ਲਈ। ਔਰ ਜਦੋਂ ਸਾਰਾ ਅਸੀਂ ਮੌਕਾ ਦੇਖਿਆ ਤਾਂ ਉੱਥੇ ਸੈਂਟਰ ਜਿਹੜੀ ਗਲੀ ਹੈ, ਪਰਲੇ ਘਰ ਵੀ ਡਿੱਗਣ ਦੇ ਕਗਾਰ 'ਚ ਹੈ, ਕਿਸੇ ਦੀ ਰਸੋਈ ਡਿੱਗੀ, ਕਿਸੇ ਦਾ ਵਾਸ਼ਰੂਮ ਡਿੱਗ ਗਿਆ। ਰਸਤੇ ਦੇ ਵਿੱਚ ਫਿਰ ਜਿਹੜੀ ਗਲੀ ਜਾਂਦੀ ਉਹ 'ਚ ਵੀ ਪਾੜ ਪੈ ਗਿਆ, ਮਤਲਬ ਰਾਈਟ ਸਾਈਡ ਤੇ ਜਿਹੜੇ 15-20 ਘਰ ਉਹਨਾਂ ਨੂੰ ਵੀ ਖਤਰਾ, ਲੈਫਟ ਸਾਈਡ ਵੀ ਖਤਰਾ, ਔਰ ਨੀਚੇ 300 ਫੁੱਟ ਡੂੰਘੀ ਜਿਹੜੀ ਉਹ ਖੱਡ ਆ। ਔਰ ਮੈਂ ਰਿਕੁਐਸਟ ਕੀਤੀ ਸੀ ਡੀ ਸਾਹਿਬ ਨੂੰ, ਮੈਂ ਬੇਨਤੀ ਕੀਤੀ ਸੀ ਕਿ ਉਹਨਾਂ ਨੇ ਚਲੋ ਸਾਡਾ ਸਾਥ ਦਿੱਤਾ। ਮੈਨੂੰ ਐਸਡੀ ਸਾਹਿਬ ਦਾ ਫੋਨ ਆਇਆ ਸੀ, ਉਸ ਤੋਂ ਬਾਅਦ ਨਾਇਬ ਸਾਹਿਬ ਆਏ, ਇਹਨਾਂ ਨੇ ਇਕੱਲਾ ਇਕੱਲਾ ਮੌਕਾ ਦੇਖਿਆ। ਇੱਥੇ ਪੁਲਿਸ ਪ੍ਰਸ਼ਾਸਨ ਤੋਂ ਭਾਈ ਸਕੱਤਰ ਆਏ, ਇਹਨਾਂ ਨੇ ਸਾਰਾ ਮੌਕਾ ਦੇਖਿਆ। ਮੈਂ, ਮੇਰੀ ਸਮੁੱਚੀ ਟੀਮ, ਕੌਂਸਲਰ ਸਾਹਿਬਾਨ, ਬਾਜਵਾ ਸਾਹਿਬ, ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਦੇਖਿਆ। ਉਹਦੇ ਵਿੱਚ ਜਿਹੜਾ ਸੀ ਅਸੀਂ ਘਰਾਂ ਵਾਲਿਆਂ ਨੂੰ ਤਿੰਨ ਕੁ ਘਰ ਦੋ ਤਿੰਨ ਤੋਂ ਪਹਿਲਾਂ ਖਾਲੀ ਕਰਾ ਚੁੱਕੇ, ਬਾਕੀ ਨਾਇਬ ਸਾਹਿਬ ਨੇ ਔਰ ਪੁਲਿਸ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ, ਜਿਹੜੀ ਅਸੀਂ ਘਰਾਂ ਵਾਲਿਆਂ ਨੂੰ ਰਿਕੁਐਸਟ ਕੀਤੀ ਔਰ ਆਰੀਆ ਸਮਾਜ ਵਾਲੇ ਜਿਹੜੇ ਇੱਥੇ ਦੇ ਕਮੇਟੀ ਮੈਂਬਰ ਸੀ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਾਨੂੰ ਇੱਥੇ ਜਿਹੜਾ ਰਹਿਣ ਲਈ ਉਹਨਾਂ ਬੰਦਿਆਂ ਨੂੰ ਜਗ੍ਹਾ ਦਿੱਤੀ ਜਾਵੇ। ਉਹਨਾਂ ਨੇ ਮੇਰੇ ਔਰ ਨਾਇਬ ਸਾਹਿਬ ਦਾ ਕਹਿਣਾ ਮੰਨਿਆ ਔਰ ਇਸ ਜਗ੍ਹਾ ਦੇ ਉੱਤੇ ਜਿਹੜੀ ਘਲਾਤੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਸ਼ਹਿਰ ਨੂੰ ਵੀ ਅਪੀਲ ਕਰਦਾ ਕਿ ਜਿਸ ਜਿਸ ਬੰਦੇ ਨੂੰ ਦਿੱਕਤ, ਸਾਡੀ ਸਭ ਤੋਂ ਪਹਿਲਾਂ ਜਾਨ ਜਿਹੜੀ ਆ ਉਹ ਜ਼ਰੂਰੀ ਆ, ਬਾਕੀ ਕੰਮ ਅਸੀਂ ਜਿਹੜਾ ਹੈ ਉਹ ਬਾਹਰ ਹਰ ਦੇਖੂਗੀ। ਨਗਰ ਕੌਂਸਲ ਜ਼ਿੰਮੇਵਾਰ ਆ, ਨਾਇਬ ਸਾਹਿਬ ਆਏ ਨੇ, ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਡਿਪਟੀ ਸਾਹਿਬ, ਅਸੀਂ ਸਾਰੇ ਤੁਹਾਡੇ ਨਾਲ। ਪਰ ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਣੀ ਜਾਨ ਬਚਾਈਏ, ਪਤਾ ਨਹੀਂ ਰਾਤ ਡਿੱਗ ਜਾਣੇ, ਫਿਰ ਇਹਨੂੰ ਛੱਡ ਕੇ ਤੇ ਆਪਾਂ ਇਹਨਾਂ ਜਗ੍ਹਾਵਾਂ ਤੇ ਆਈਏ। ਸਾਡੇ ਕੋਲ ਜਿੰਨੇ ਜੰਜ ਘਰ ਨੇ ਸੀ ਸਾਰੇ ਜੰਜ ਘਰ ਖੋਲ੍ਹ ਦਿੱਤੇ ਆ। ਕਿਸੇ ਨੂੰ ਵੀ ਘਰ 'ਚ ਦਿੱਕਤ ਆ, ਚਾਹੇ ਬਾਰਿਸ਼ ਤੋਂ ਇਸ ਜਗ੍ਹਾ ਤੇ ਡਿੱਗਣਾ, ਕਿਸੇ ਨੂੰ ਬਾਰਿਸ਼ ਤੋਂ ਵੀ ਲੱਗਦਾ ਉਹਦੀ ਛੱਤ ਡਿੱਗਣੀ ਹੈ ਤੇ ਸਾਨੂੰ ਕੰਟੈਕਟ ਕਰੇ, ਨਾਇਬ ਸਾਹਿਬ ਨੂੰ ਕਰੇ, ਮੇਰੇ ਕਮੇਟੀ ਦੇ ਮੁਲਾਜ਼ਮ ਖਲੋਤੇ, ਐਮਸੀ ਸਾਹਿਬ ਖਲੋਤੇ ਆ, ਥਾਣੇ ਤੋਂ ਮੁਲਾਜ਼ਮ, ਸਾਰਿਆਂ ਨੂੰ ਕੰਟੈਕਟ ਕਰੇ, ਅਸੀਂ ਜੰਜ ਘਰ ਖੋਲ੍ਹਣ ਲਈ ਤਿਆਰ ਹਾਂ। ਔਰ ਇਹ ਬੜੀ ਵੱਡੀ ਮੈਂ ਸਮਝਦਾ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਛੇਵੇਂ ਪਾਤਸ਼ਾਹੀ ਦੇ ਨਾਮ ਦੇ ਉੱਤੇ ਸ਼ਹਿਰ ਆ, ਛੇਵੇਂ ਪਾਤਸ਼ਾਹੀ ਦੀ ਬੜੀ ਵੱਡੀ ਬਖਸ਼ਿਸ਼ ਆ ਕਿ ਸਾਨੂੰ ਇਹ ਸਾਰਾ ਕੁਝ ਪਹਿਲਾਂ ਪਤਾ ਲੱਗ ਗਿਆ। ਜਦ ਸਵੇਰੇ ਦੇਖਿਆ ਸੀ ਤੇ ਇੰਨੀ ਕੁ ਤਰੇੜ ਸੀ, ਦੁਪਹਿਰੇ ਦੇਖਿਆ ਇੰਨੀ, ਹੁਣ ਨਾਇਬ ਸਾਹਿਬ ਨੂੰ ਦੇਖਿਆ ਤੇ ਇੰਨੀਆਂ ਤਰੇੜਾਂ ਹੋ ਗਈਆਂ। ਗੁਰੂ ਸਾਹਿਬ ਦੀ ਬਖਸ਼ਿਸ਼ ਆ। ਔਰ ਮੈਂ ਅਰਦਾਸ ਬੇਨਤੀ ਵੀ ਕਰੂੰਗਾ ਕਿ ਇਸ ਔਖੀ ਘੜੀ ਦੇ ਵਿੱਚ ਗੁਰੂ ਸਾਹਿਬ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਮੇਰੇ ਸ਼ਹਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤਾਂ ਇਹਨਾਂ ਦੀ ਅਸੀਂ ਜਾਨ, ਮਾਲ, ਪਸ਼ੂਆਂ, ਸਾਰੇ ਇੱਕ ਚੀਜ਼ ਦਾ ਜਿਹੜਾ ਹੈ ਉਹ ਅਰੇਂਜਮੈਂਟ ਕਰ ਸਕੀਏ, ਉਹਨਾਂ ਦਾ ਧਿਆਨ ਰੱਖ ਸਕੀਏ। ਧੰਨਵਾਦ।
ਮੇਰਾ ਨਾਮ ਸੁਖਜਿੰਦਰ ਸਿੰਘ ਉਰਫ ਬੱਬੂ ਬਾਜਵਾ, ਸ੍ਰੀ ਹਰਗੋਬਿੰਦਪੁਰ 6 ਵਾਰਡ ਦਾ ਮੈਂ ਰਹਿਣ ਵਾਲਾ। ਜੀ। ਮੈਨੂੰ ਦੁਪਹਿਰ ਨੂੰ 12 ਕੁ ਵਜੇ ਪਤਾ ਲੱਗਾ ਕਿ ਮੇਰੇ ਛੋਟੇ ਵੀਰ ਜਿਹੜੇ ਮੇਰੇ ਗੁਆਂਢੀ ਨੇ, ਆਪਣੇ ਵਿਜੇ ਸਿੰਘ ਤੇ ਅਸ਼ਵਨੀ ਕੁਮਾਰ, ਇਹਨਾਂ ਦੇ ਤੇ ਸੋਮਨਾਥ ਦੇ ਘਰ ਦੀ ਫਰੰਟ ਸਾਈਡ ਜਿਹੜੀ ਹੈ, ਬਾਥਰੂਮ ਤੇ ਕਿਚਨ ਵਗੈਰਾ ਸਾਰਾ ਕੁਝ ਜਿਹੜਾ ਥੱਲੇ ਖੱਡ ਦੇ ਵਿੱਚ ਡਿੱਗ ਗਿਆ ਸੀ।
ਮੈਂ ਉਸੇ ਵੇਲੇ ਵਰ੍ਹਦੇ ਮੀਂਹ ਦੇ ਵਿੱਚ ਗਿਆ। ਜਦੋਂ ਜਾ ਕੇ ਮੈਂ ਮੌਕੇ ਤੇ ਚੈੱਕ ਕੀਤਾ ਤੇ ਉਹ ਵਾਕਈ ਬਹੁਤ ਜ਼ਿਆਦਾ ਖਤਰਨਾਕ ਸੀ, ਪਰਿਵਾਰ ਦਾ ਨੁਕਸਾਨ ਹੋਣਾ ਸੀ। ਪਰ ਇਹਨਾਂ ਦੇ ਛੋਟੇ ਬ੍ਰਦਰ ਦੀ ਡੈਥ ਹੋਣ ਕਰਕੇ ਇਹ ਸਾਰੇ ਜਣੇ ਫੁੱਲ ਪਾਉਣ ਗਏ ਸੀਗੇ ਤੇ ਮੈਂ ਤੇ ਮੇਰਾ ਗੁਆਂਢੀ ਸੁਰਿੰਦਰਪਾਲ, ਅਸੀਂ ਦੋਵੇਂ ਜਣੇ ਆਪਣਾ ਕਮੇਟੀ ਘਰ ਨਗਰ ਕੌਂਸਲ ਗਏ। ਜਾ ਕੇ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਆਪਣੇ ਨੁਮਾਇੰਦੇ ਭੇਜੇ ਤੇ ਵੀਡੀਓ ਵਗੈਰਾ ਵੇਖੀਆਂ। ਜਦੋਂ ਕੀਤੀਆਂ ਤਾਂ ਉਸੇ ਵੇਲੇ ਵਿਦਨ ਅੱਧੇ ਘੰਟੇ ਦੇ ਵਿੱਚ ਪ੍ਰਧਾਨ ਨਗਰ ਕੌਂਸਲ ਨਵਦੀਪ ਸਿੰਘ ਪੰਨੂ ਵੀ ਪਹੁੰਚ ਗਏ। ਉਹਨਾਂ ਡੀਸੀ ਸਾਹਿਬ ਨਾਲ ਗੱਲ ਕੀਤੀ, ਡੀਸੀ ਸਾਹਿਬ ਨੇ ਐਸਡੀਐਮ ਤੇ ਨਾਇਬ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਈ, ਜਿਹੜੇ ਕਿ ਹੁਣ ਤੱਕ ਇਸ ਟਾਈਮ 10, 10:30 ਵਜੇ ਤੱਕ ਸਾਡੇ ਕੋਲ ਅਵੇਲੇਬਲ ਸੀਗੇ। ਉਹਨਾਂ ਨੇ ਸਾਰੀ ਮਿਹਨਤ ਕਰਕੇ ਆਰੀਆ ਸਮਾਜ ਦੇ ਵਿੱਚ ਇਹਨਾਂ ਨੂੰ ਮਤਲਬ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਰੋਟੀ ਪਾਣੀ ਤੇ ਸਾਰੇ ਦੀ ਜ਼ਿੰਮੇਵਾਰੀ ਉਹਨਾਂ ਨੇ ਲਈ ਆ। ਪਰ ਵੱਧਦੇ ਬਾਰਿਸ਼ ਦੇ ਬਹੁਤ ਜ਼ਿਆਦਾ ਹੋਣ ਕਾਰਨ ਕਰਕੇ ਮੇਰੀ ਜਿਹੜੀ ਵਾਰਡ ਆ, ਉਹਦੀ ਬਾਹਰਲੀ ਸਾਈਡ ਜਿਹੜੀ ਹੈ ਕਿ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਅੱਗੇ ਨੁੱਕਰ ਤੱਕ ਸਾਰੀ ਦੀ ਸਾਰੀ ਘਾਟੀ ਜਿਹੜੀ ਆ ਉਹ ਖੱਡ ਦੀ ਤਰ੍ਹਾਂ ਬੈਠਦੀ ਆ ਰਹੀ ਹੈ, ਜੋ ਕਿ ਬਹੁਤ ਜੋ ਜਲਦੀ ਉਹਦੇ ਵੱਲ ਧਿਆਨਯੋਗ ਮਤਲਬ ਗੱਲਾਂ ਵੱਲ ਧਿਆਨ ਰੱਖਣਾ ਚਾਹੀਦਾ ਤੇ ਉਹਨੂੰ ਸਾਂਭਣ ਦੀ ਲੋੜ ਆ। ਨਹੀਂ ਤੇ ਜਿਹੜੇ 15 ਤੋਂ 20 ਘਰ ਨੇ, ਇਹਨਾਂ ਦਾ ਤਾਂ ਨੁਕਸਾਨ ਹੋਏਗਾ ਹੋਏਗਾ, ਜੋ ਫਿਰ ਲੈਫਟ ਸਾਈਡ ਰਿਹਾਇਸ਼ਾਂ ਨੇ ਉਹਨਾਂ ਨੂੰ ਵੀ ਜ਼ਰੂਰ ਪਹੁੰਚੇਗਾ। ਗਰੀਬ ਪਰਿਵਾਰ ਨੇ। ਮੇਰੀ ਪ੍ਰਸ਼ਾਸਨ ਦੇ ਅਗਾੜੀ ਤੇ ਨਗਰ ਕੌਂਸਲ ਪ੍ਰਧਾਨ ਸਾਹਿਬ ਅਗਾੜੀ ਇਹੋ ਬੇਨਤੀ ਆ, ਛੇਤੀ ਤੋਂ ਛੇਤੀ ਇਹਨਾਂ ਪਰਿਵਾਰਾਂ ਦਾ ਜਿਹੜਾ ਵਾ ਸਾਥ ਦਿੱਤਾ ਜਾਏ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜੋ ਵੀ ਸਹੂਲਤ ਮੁਹੱਈਆ ਕਰਵਾਈ ਜਾਏ।